ਹਾਂਜੀ, ਸਤਿ ਸ੍ਰੀ ਅਕਾਲ ਜੀ। ਆ ਗਏ, ਹੋ ਗਏ ਤਿਆਰ ਜੀ, ਮਿੱਤਰ ਤਿਆਰ ਹੋ ਗਏ ਜੀ। ਹੁਣ ਚੱਲੇ ਆ ਜੀ ਆਪਾਂ ਸਪਾਟਾ ਦੌੜ 'ਚ। ਤੁਹਾਨੂੰ ਦੱਸਿਆ ਤੇ ਜਾ ਰਹੇ ਨੇ। ਦੂਜੀ ਗੱਡੀ ਸਾਡੀ ਉਹ ਜਾ ਰਹੀ ਸਾਹਮਣੇ ਦੇਖੋ। ਤੇ ਆਪਾਂ ਦੋ ਹੀ ਗੱਡੀਆਂ ਲੈ ਕੇ ਜਾ ਰਹੇ ਹਾਂ ਤੇ ਦੋ ਗੱਡੀਆਂ ਸਾਡੀਆਂ ਅੱਗੇ ਪਹੁੰਚ ਗਈਆਂ ਨੇ ਫਾਰਮ ਤੇ। ਹੁਣ ਤੁਹਾਨੂੰ ਦਿਖਾਂਦਾ ਅੱਗੇ ਦਾ ਵਿਊ, ਅੱਗੇ ਦਾ ਸਪਾਟਾ ਦੌੜ ਦਿਖਾਂਦਾ। ਤੁਸੀਂ ਵੀ ਰਹੋ ਕਾਇਮ ਤੇ ਮੈਂ ਵੀ ਰਹਾਂ ਕਾਇਮ। ਧੁੱਪ ਬਹੁਤ ਹੈ ਜੀ, ਤੁਹਾਨੂੰ ਪਤਾ ਹੀ ਹੈ, ਬਹੁਤ ਜ਼ਿਆਦਾ ਧੁੱਪ ਹੈ। ਧੁੱਪ 'ਚ ਤਾਂ 2 ਮਿੰਟ ਨਹੀਂ ਖੜ ਸਕਦਾ। ਹੁਣ ਆਪਾਂ ਨੇ ਧੁੱਪਾਂ 'ਚ ਹੀ ਖੜਨਾ, ਸਾਰੀ ਧੁੱਪਾਂ 'ਚ ਸਾਰੀ ਵੀਡੀਓ ਸ਼ੂਟ ਕਰਨੀ ਹੈ, ਕਿਉਂਕਿ ਮੇਰੇ ਭਰਾ, ਕਈ ਬੰਦਿਆਂ ਨੇ ਨਾ, ਮੈਂ ਇੱਕ ਗੱਲ ਦੇਖੀ ਹੈ, ਮੈਂ ਵੀ ਏਦਾਂ ਹੀ ਕਰਦਾ ਸੀਗਾ, ਲੋਕਾਂ ਨੂੰ ਕੀ ਕਹਿਣਾ, ਮੈਂ ਆਪ ਏਦਾਂ ਕਰਦਾ ਸੀਗਾ। ਏਸੀ ਦੱਬ ਕੇ ਪੂਰਾ 16 ਤੇ ਕਰਕੇ ਫੋਨ ਨੂੰ ਖੋਲ ਕੇ YouTube 'ਚ ਦੇਖੀ ਜਾਣਾ, ਨਜ਼ਾਰੇ, ਨਜ਼ਾਰੇ ਆ ਰਹੇ, ਨਜ਼ਾਰੇ ਆ ਰਹੇ, ਏਸੀ ਲੱਗਿਆ ਵਾ, ਠੰਡਾ ਕਮਰਾ, ਨਜ਼ਾਰੇ ਆ ਰਹੇ। ਪਰ ਅੱਜ ਨਜ਼ਾਰੇ ਤੁਸੀਂ ਲਓਗੇ ਤੇ ਮੈਂ ਧੁੱਪਾਂ 'ਚ ਸ਼ੂਟ ਕਰਾਂਗਾ। ਆਓ ਚੱਲਦੇ ਹਾਂ ਆਪਾਂ ਧੜਾਕ ਪਿੰਡ। ਇਹ ਆ ਗਿਆ ਜੀ ਆਪਣੇ ਭਰਾ ਲਾਡੀ ਦਾ ਫਾਰਮ। ਪਹਿਲਾਂ ਵੀ ਮੈਂ ਦਿਖਾਇਆ ਸੀਗਾ ਭਰਾਵਾਂ ਨੂੰ।
ਛਾਵੇਂ ਲਾ ਦੋ ਗੱਡੀ। ਆ ਉਦੀ ਬਣਾਈ ਹੋਈ ਗੱਡੀ ਸਾਰੀ।
ਵੀਡੀਓ ਔਨ ਰਹਿੰਦੀ, ਔਨ ਚਲੀ ਜਾਂਦੀ। ਨਾਲ ਫੋਨ ਚੱਕ ਲੱਗੇ। ਆਓ ਜੀ, ਆਓ, ਆਓ ਜੀ। ਇਹ ਆ ਗਈ ਜੀ ਆਪਣੀ ਘੋੜੀ, ਦੇਖੋ ਚੜ੍ਹਾਈ ਦੀ ਛਾਂ 'ਚ।
ਆਓ ਜੀ
ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਆਹ ਦੇਖੋ ਜੀ, ਆਪਣੀ ਘੋੜੀ ਚੜ੍ਹਾਈ ਹੋਈ ਹੈ ਜੀ, ਇਹ ਦੇਖੋ। ਸਪਾਟਾ ਲਈ ਤੇ ਤਿਆਰ, ਰੇਸ ਲਈ ਤਿਆਰ, ਛਾਂ 'ਚ ਖੜੀ, ਗਰਮੀ ਬਹੁਤ ਹੈ। ਤੇ ਹੁਣ ਮਿਲਦੇ ਹਾਂ ਆਪਾਂ ਤੁਹਾਨੂੰ ਰੇਸ ਤੇ। ਤੇ ਫੋਨ ਚਾਰਜ ਕਰ ਲਈਏ, ਫੋਨ ਡੈੱਡ ਨੇ, ਠੀਕ ਹੈ। ਆ ਰਿਹਾ ਜੀ ਪਟਵਾਰੀ, ਉਹ ਪਟਵਾਰੀ। ਹਾਂ, ਆ ਰਿਹਾ ਪਟਵਾਰੀ, ਬਹੁਤ ਸੋਹਣਾ ਲੱਗਦਾ ਨੀਲਾ ਘੋੜਾ। ਠੀਕ ਹੈ, ਆਹ ਘੋੜੀ ਹੈ। ਆਇਆ ਪੁੱਤ, ਆਇਆ, ਆਇਆ। ਧੁੱਪ ਹੈ ਜੀ ਬਹੁਤ। ਇਹ ਦੇਖੋ ਚੱਡਾ ਭਰਾ ਆਪਣਾ, ਧਾਰਾਂ ਕੱਢ ਧਾਰ। ਉਹ ਕਿਹੜੀ ਧਾਰ ਕੱਢਣੀ ਪਈ ਆ? ਕਾਲੀ ਉਹ ਹੈ, ਪਰਲੀ ਉਹ ਹੈ।
ਲਓ ਜੀ, ਚੱਡਾ ਧਾਰ ਕੱਢ ਰਿਹਾ ਆਪਣਾ ਭਰਾ, ਦੇਖ ਲੈ ਬਹੁਤ। ਚੱਡੇ ਕੰਮ ਤਾਂ ਪੂਰਾ ਕਰਿਆ ਵਾ ਨਾ ਭਰਾ।
ਚੱਡੇ ਖੜ ਜਾ, ਭੈਣ ਚੋ ਰੱਸਾ ਤਾਂ ਬੰਨ੍ਹ ਲੈ।
ਰੱਸਾ ਬੰਨ੍ਹਿਆ ਨਹੀਂ ਪੈਰ ਮਾ, ਧਾਰਾਂ ਕੱਢਣ ਲੱਗ ਗਏ। ਚੱਡੇ ਫੇਮਸ ਹੋ ਜਾਊਗਾ ਹੁਣ, ਤੇਰੀ ਰੀਲ ਬਣਾ ਕੇ ਤੇਰੇ ਉਸ ਮਾ ਪਾਣੀ।
ਰੱਸਾ ਵੱਢੀਂ ਬਾਬੇ, ਮੈਂ ਤੇਰੀ ਵੀਡੀਓ ਬਣਾਉਂਗਾ।
ਓ ਜੱਸੂ, ਓ ਜੱਸੂ ਆ ਐਕਸਪਰਟ ਪੂਰਾ।
ਉਹਦੇ ਥਣ ਕਿਤਨਾ ਤਾਂ ਉਹ ਤੇਰੀ।
ਰੱਸਾ ਬੰਨ੍ਹਵਾ, ਰੱਸਾ।
ਸਾਰਾ ਕੱਢ ਲਈਂ ਚੱਡੇ ਹੁਣ।
ਨਹੀਂ ਬਾਬਾ, ਟਿਕ ਗਈ ਬਾਬਾ, ਟਿਕ ਗਈ ਉਹ।
ਨਾ ਨਾ, ਸਾਰਾ ਕੱਢ ਲਈਂ।
ਚੱਡੇ ਦਾ ਕੰਮ ਆਵਾ ਬਾਪੂ ਕਹਿੰਦਾ। ਇਹ ਬਾ ਟਿਕ ਰਹੀ, ਇਹ ਬਾ ਟਿਕ ਰਹੀ, ਇਹ ਬਾ ਟਿਕ ਰਹੀ।
ਹੈਲੋ। ਹਾਂ। ਬੜੀ ਜੀ ਹੈ ਪਟਿਆਲੇ ਵਾਲੀ। ਹਾਂ ਹਾਂ।
ਚੱਡੇ ਹਾਂ, ਰੱਖ ਰੱਖ, ਐ ਨੀਚੇ ਰੱਖ ਦੇ, ਕਿਉਂ ਟੈਨਸ਼ਨ ਲੈ ਰਿਹਾ? ਐ ਨਹੀਂ ਹਿਲਦੀ, ਦੇਖ ਲੂਗਾ, ਹੱਥ ਪਾ ਲਈਂ।
ਆਹੋ, ਕੋਈ ਨਹੀਂ।
ਸਾਰੇ ਨੂੰ ਨਹੀਂ ਹਲੇ।
ਉਹ ਤੂੰ ਚਾਹ ਜੋਗਾ ਤਾਂ ਕੱਢ ਲੈ।
ਬਾਲਟੀ ਮੂਹਰੇ ਰੱਖ, ਹੋਰ ਅੱਗੇ ਰੱਖ ਤੂੰ ਬਾਲਟੀ।
ਕੋਲੇ ਨਹੀਂ ਹੋ ਰਿਹਾ।
ਦੇਖੋ ਜੀ, ਸ਼ਾਮ ਦੀ ਪਾਰਟੀ ਦਾ ਇੰਤਜ਼ਾਮ। ਚਲੋ ਜੀ, ਚਲੋ, ਚਲੋ, ਪਹੁੰਚੋ ਉੱਥੇ, ਆ ਗਏ ਅਸੀਂ। ਲੋ ਜੀ, ਆਪਾਂ ਚੱਲਣ ਦੀ ਤਿਆਰੀ ਕਰ ਰਹੇ ਹਾਂ ਜੀ ਗੇਮ ਤੇ ਆਪਾਂ ਚੱਲਦੇ ਹਾਂ। ਹਾਂਜੀ, ਲਾਡੀ ਦੇ ਫਾਰਮ ਤੇ ਆਪਾਂ ਨਿਕਲ ਗਏ ਜੀ, ਹੁਣ ਕਾਰ 'ਚ ਬੈਠਣ ਲੱਗੇ ਹਾਂ। ਆ ਪਹੁੰਚ ਗਏ ਜੀ ਆਪਾਂ ਮੇਲੇ ਤੇ।
ਆ ਦੇਖੋ ਜੀ ਘੋੜੇ ਦਾ ਸਮਾਨ, ਕੁਝ ਵੀ ਲੈ ਸਕਦੇ ਆਪਾਂ ਜੀ। ਹਮ ਜੇ ਬਾਬਾ ਜੀ ਕਿਆ ਲੈ ਰਹੇ ਜੀ?
ਬਾਹਰ ਨਿਕਲ ਜਾਂਦਾ ਜੀ।
ਘੋੜੀਆਂ ਦੀ ਦੌੜ ਦਾ ਪੰਜਾਬ ਦਾ ਪੇਂਡੂ ਖੇਡ ਮੇਲਾ ਕਰਵਾਇਆ ਜਾ ਰਿਹਾ। ਅਸੀਂ ਬੇਨਤੀ ਕਰਦੇ ਹਾਂ ਵੀ ਪਹਿਲੀ ਸ਼ਿਫਟ ਵਾਲੇ ਵੀਰਾਂ ਨੂੰ ਕਿ ਆਪਣੇ ਘੋੜੇ ਘੋੜੀਆਂ ਲੈ ਕੇ ਲੰਘਣ ਜੀ। ਪਹਿਲੀ ਸ਼ਿਫਟ ਵਾਲੇ ਵੀਰ, ਥੋੜੇ ਸਮੇਂ ਦੇ ਵਿੱਚ ਅੱਜ ਦਾ ਇਹ ਖੇਡ ਮੇਲਾ ਆਪਾਂ ਨੇ ਸ਼ੁਰੂ ਕਰ ਦੇਣਾ ਹੈ। ਤੁਸੀਂ ਆਪਦੇ ਪੁੱਤਾਂ ਵਾਂਗੂ ਪਾਲ ਕੇ ਘੋੜੇ ਘੋੜੀਆਂ ਸਾਡੇ ਮੇਲੇ 'ਚ ਲੈ ਕੇ ਆਏ ਆ। ਦਿਲ ਦੀਆਂ ਗਹਿਰਾਈਆਂ 'ਚੋਂ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਬਾਹਰ ਬੈਠੇ ਸਾਰੇ ਸਤਿਕਾਰਯੋਗ ਭਰਾਵਾਂ ਦਾ, ਜਿਨ੍ਹਾਂ ਵੱਲੋਂ ਵੱਡੀ ਮਦਦ ਹੈ, ਸਮੁੱਚੇ ਨਗਰ ਦਾ, ਇਲਾਕਾ ਨਿਵਾਸੀ ਵੀਰਾਂ ਦਾ, ਜਿਹੜੇ ਹੁੰਮ ਹੁਮਾ ਕੇ ਅੱਜ ਖੇਡ ਮੇਲੇ ਦੇ ਵਿੱਚ ਪੁੱਜੇ ਆ ਤੇ ਘੋੜੇ ਦੜਾਕ ਵੀਰ ਆਪਦੇ ਪੁੱਤਾਂ ਵਾਂਗੂ ਪਾਲ ਕੇ ਜਾਨਵਰ ਸਾਡੇ ਮੇਲੇ 'ਚ ਲੈ ਕੇ ਆਏ ਆ। ਬਾਈ ਜੀ ਲੰਘੋ ਪਹਿਲੀ ਸ਼ਿਫਟ ਵਾਲੇ ਵੀਰੋ, ਕੁੱਲ ਤਿੰਨ ਸ਼ਿਫਟਾਂ ਦੇ ਵਿੱਚ ਹੀ ਅਸੀਂ ਅੱਜ ਦਾ ਜਿਹੜਾ ਅਸੀਂ ਇਹ ਖੇਡ ਮੇਲਾ ਕਰਵਾਉਣਾ ਹੈ। ਪਹਿਲੀ ਸ਼ਿਫਟ ਨੂੰ ਸਹੀ 10 ਮਿੰਟ ਦਾ ਸਮਾਂ ਹੈ। ਲੰਘੋ ਆਪਣੀਆਂ ਘੋੜੇ ਘੋੜੀਆਂ ਲੈ ਕੇ ਵੀ।
ਇਹ ਪਹਿਲੀ ਸ਼ਿਫਟ ਜੀ।
ਇੱਕ ਬੇਨਤੀ ਹੈ ਨੌਜਵਾਨ ਵੀਰਾਂ ਨੂੰ ਵੀ ਕਮੇਟੀ ਮੈਂਬਰਾਂ ਨੂੰ ਵੀ ਬੇਨਤੀ ਹੈ ਵੀ ਇਹਨਾਂ ਬੱਚਿਆਂ ਨੂੰ ਇੱਕ ਸਾਈਡ ਤੇ ਕਰ ਦਿਓ, ਕਿਉਂਕਿ
ਹਾਂ ਦੇਖੋ ਜੀ, ਪਹਿਲੀ ਸ਼ਿਫਟ ਸਟਾਰਟ ਹੋ ਗਈ, ਬਸ ਸਟਾਰਟ ਹੋਣੇ ਵਾਲੀ ਹੈ। ਪਹੁੰਚ ਗਏ ਜੀ ਘੋੜੇ ਆਪਣੇ। ਆਹ ਦੇਖੋ।
ਕੀ ਹੋ ਗਿਆ ਤਾਇਆ?